ਗੁਰੂ ਤੇਗ ਬਹਾਦਰ ਸਿਮਰੀਏ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਵੇ, ਗੁਰੂ ਤੇਗ ਬਹਾਦਰ ਸਿਮਰੀਏ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਵੇ, ਜੋ ਹਿੰਦ ਦੀ ਚਾਦਰ ਕਹਿਲਾਏ, ਜੋ ਹਿੰਦ ਦੀ ਚਾਦਰ ਕਹਿਲਾਏ, ਸਭ ਥਾਈਂ ਹੋਏ ਸਹਾਏ, ਗੁਰੂ ਤੇਗ ਬਹਾਦਰ ਸਿਮਰੀਏ। ਬਚਪਨ ਤੋਂ ਹੀ ਉਹ ਗੰਭੀਰ ਸਨ, ਤੇਗ ਚਲਾਵਣ ਵਿੱਚ ਵੀ ਵੀਰ ਸਨ, ਮੁਗਲਾਂ ਦੇ ਨਾਲ ਹੋਈ ਲੜਾਈ, ਵਾਂਗ ਬਿਜਲੀਆਂ ਤੇਗ ਚਲਾਈ, ਗੁਰੂ ਪਿਤਾ ਆਸ਼ੀਸ਼ ਦੇ ਸਦਕੇ, ਤੇਗ ਬਹਾਦਰ ਕਹਿਲਾਏ, ਗੁਰੂ ਤੇਗ ਬਹਾਦਰ ਸਿਮਰੀਏ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਵੇ, ਗੁਰੂ ਤੇਗ ਬਹਾਦਰ ਸਿਮਰੀਏ। ਵਿੱਚ ਬਕਾਲੇ ਗੁਰਾਂ ਦੀ ਗੱਦੀ, ਪਾਖੰਡੀਆਂ ਨੂੰ ਖ਼ਬਰ ਜਾ ਲੱਗੀ, ਥਾਂ ਥਾਂ ਦੇਖ ਉਹਨਾਂ ਦੇ ਚਾਲੇ, ਸੱਚੇ ਗੁਰੂ ਨੂੰ ਹਰ ਕੋਈ ਭਾਲੇ, ਮਹਿਮਾ ਗੁਰਾਂ ਦੀ ਵੇਖ ਮੱਖਣ ਸ਼ਾਹ, ਗੁਰੂ ਲਾਧੋ ਲਾਧੋ ਗਾਏ, ਗੁਰੂ ਤੇਗ ਬਹਾਦਰ ਸਿਮਰੀਏ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਵੇ, ਗੁਰੂ ਤੇਗ ਬਹਾਦਰ ਸਿਮਰੀਏ। ਮੁਗਲ ਕਾਲ ਜਦੋਂ ਜ਼ੁਲਮ ਸੀ ਛਾਇਆ, ਧਰਮ ਪਰਿਵਰਤਨ ਦਾ ਦੌਰ ਸੀ ਆਇਆ, ਤਿਲਕ ਤੇ ਜੰਜੂ ਬਚਾਉਣ ਖਾਤਰ, ਪਾਸ ਗੁਰਾਂ ਦੇ ਹਿੰਦੂ ਆਇਆ, ਆਪ ਤੋਂ ਵੱਡਾ ਹੋਰ ਨਾ ਕੋਈ, ਜੋ ਹਿੰਦੂ ਧਰਮ ਬਚਾਏ, ਗੁਰੂ ਤੇਗ ਬਹਾਦਰ ਸਿਮਰੀਏ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਗਾਵੇ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਵੇ, ਗੁਰੂ ਤੇਗ ਬਹਾਦਰ ਸਿਮਰੀਏ।
ਸਮਝ ਸਾਰੇ ਹਾਲਾਤ ਗੁਰਾਂ ਨੇ, ਰਸਤਾ ਬਲੀਦਾਨਾਂ ਦਾ ਚੁਣਿਆ। ਸਭ ਸਮਾਜ ਨੂੰ ਦੇ ਧਰਵਾਸਾ, ਮੁਗਲ ਚੁਣੌਤੀ ਨੂੰ ਸੀ ਮੰਨਿਆ। ਚੌਂਕ ਚਾਂਦਨੀ ਸੀਸ ਕਟਵਾਇਆ, ਦੇਵਤਿਆਂ ਨੇ ਫੁੱਲ ਬਰਸਾਏ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧਿ ਆਵੇ ਧਾਵੇ, ਜੋ ਹਿੰਦ ਦੀ ਚਾਦਰ ਕਹਿਲਾਏ, ਜੋ ਹਿੰਦ ਦੀ ਚਾਦਰ ਕਹਿਲਾਏ, ਸਭ ਥਾਈਂ ਹੋਏ ਸਹਾਏ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ।